ਇਹ ਲੜਾਈ ਪੰਜਾਬ ਪੱਧਰ ਦੀ ਬਣੂ ਆਉਣ ਵਾਲੇ ਦਿਨਾਂ 'ਚ। ਫਿਰ ਇੱਥੇ ਇੰਨਾ ਕੁ ਇਕੱਠ ਨਹੀਂ ਰਹਿਣਾ, ਲੱਖਾਂ 'ਚ ਇਕੱਠ ਹੋਊਗਾ। ਜ਼ਮੀਨ ਜਮੂਨ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਉਹਨਾਂ ਨੂੰ ਜ਼ਮੀਨ ਦੇ ਦਈਏ, ਇਹ ਤਾਂ ਗੱਲ ਹੀ ਨਹੀਂ ਬਣ ਸਕਦੀ। ਅਸੀਂ ਤਾਂ 5 ਮਿੰਟ ਪਾਣੀ ਵੱਢਣ ਦੇ 20 ਸਾਲੀ ਸਜ਼ਾ ਕੱਟ ਲੈਂਦੇ ਹਾਂ, ਕੋਈ ਵੱਟ ਵੱਢ ਲੇ ਫਿਰ 20 ਸਾਲੀ ਸਜ਼ਾ, ਇਹ ਤਾਂ ਸਾਰੀ ਜ਼ਮੀਨ 'ਚ ਵੜਨ ਨੂੰ ਫਿਰਦੇ ਨੇ।
ਸਭ ਤੋਂ ਵੱਡੀ ਗੱਲ ਹੈ, ਹੁਣ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਕਿਉਂਕਿ ਕਿਹਾ ਜਾਂਦਾ ਸੀ ਵੀ ਇਹ ਇਕੱਠੇ ਹੁਣ ਕਿਉਂ ਨਹੀਂ ਹੋ ਰਹੇ, ਤਾਂ ਇੱਕ ਵੱਡੀ ਗੱਲ ਹੈ, ਪੰਜਾਬ ਦੇ ਲਈ ਵੀ ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਅਕਸਰ ਕਹਿੰਦੇ ਆ ਲੋਕ ਵੀ ਜਿਹੜੇ ਮੋਰਚੇ ਇਹ ਨਹੀਂ ਜਿੱਤ ਪਾਉਂਦੇ, ਉਹਦੇ ਪਿੱਛੇ ਕਾਰਨ ਹੈ ਵੀ ਇਹ ਇਕੱਠੇ ਨਹੀਂ ਹੁੰਦੇ।
ਜੇ ਤਾਂ ਮਾੜੀ ਲੀਡਰਸ਼ਿਪ ਅਗਵਾਈ ਕਰਦੀ ਰਹਿ ਗਈ, ਮਾੜੀ ਹੋਈ, ਫਿਰ ਤਾਂ ਪੈਸਿਆਂ ਤੇ ਆ ਜੂ, ਪਰ ਜੇ ਤਕੜੀ ਲੀਡਰਸ਼ਿਪ ਆਈ ਫਿਰ ਉਹ ਪੈਸਿਆਂ ਤੇ ਨਹੀਂ ਆਉਂਦੀ, ਫਿਰ ਉਹ ਆਪਦੀ ਜ਼ਮੀਨ ਰੱਖੂ। ਉਹ ਆਪ ਵਾਕਆਊਟ ਕਰਕੇ, ਅਸੀਂ ਤਾਂ ਨਹੀਂ ਵਾਕਆਊਟ ਕਰਿਆ, ਮੀਟਿੰਗ ਚੋਂ ਭੱਜ ਗਿਆ ਜੀ 3 ਤਰੀਕ ਚੋਂ ਆਪ ਭੱਜਿਆ, ਅਸੀਂ ਤਾਂ ਨਹੀਂ ਭੱਜੇ, ਲੀਡਰ ਤਾਂ ਨਹੀਂ ਭੱਜੇ, ਹੁਣ ਸੱਦ ਲਏ ਸੀ ਹੁਣ ਆ ਜਾ ਕੇ।
ਤਾਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਮੇਰੇ ਨਾਲ ਮੌਜੂਦ ਹੈ, ਜੋਧਾ ਪਿੰਡ ਦੇ ਵਿੱਚ ਮੌਜੂਦ ਆ। ਤਾਂ ਅੱਜ ਜਿਹੜਾ ਧਰਨਾ ਲਗਾਇਆ ਗਿਆ ਸੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਗਲਾਡਾ ਨੇ ਜਿਹੜੀ ਇੱਥੋਂ ਉਹ ਨਵੀਆਂ ਅਰਬਨ ਐਸਟੇਟਸ ਕੱਢਣੀਆਂ ਨੇ, ਤਾਂ ਹੁਣ ਗੱਲਬਾਤ ਕਰਦੇ ਆ। ਕਿੱਦਾਂ ਦੇਖਦੇ ਹੋ, ਧਰਨਾ ਤਾਂ ਤੁਸੀਂ ਲਗਾਇਆ, ਦੂਜੇ ਪਾਸੇ ਸਰਕਾਰ ਇਸ ਦੇ ਫਾਇਦੇ ਗਿਣਾਉਣ ਤੇ ਲੱਗੀ ਹੋਈ ਆ। ਸਰਕਾਰ ਕਹਿ ਰਹੀ ਹੈ ਵੀ ਹੁਣ ਕਿਸਾਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਸਾਨਾਂ ਨੂੰ ਆਪਣੀ ਜ਼ਿੰਦਗੀ ਦਾ ਬਦਲਣੀ ਕੁਛ ਨਾ ਕੁਛ ਤਾਂ ਚਾਹੀਦੀ ਹੈ।
ਇਹ ਨਾਲੇ ਅੱਜ ਧਰਨਾ ਨਹੀਂ ਹੈਗਾ, ਵੱਡੀ ਮੀਟਿੰਗ ਹੈ, ਖੁੱਲ੍ਹੀ ਮੀਟਿੰਗ ਪੰਜਾਬੀ ਕਹਿੰਦੀ, ਖੁੱਲ੍ਹੀ ਮੀਟਿੰਗ ਇਸ ਪਿੰਡਾਂ ਦੀ ਜਿਹੜਿਆਂ ਦੀ ਜ਼ਮੀਨ ਆਈ ਹੈ। ਇਹ ਇਕੱਲੀ ਇਸ ਜੋਧਾ ਪਿੰਡ ਦੀ ਜ਼ਮੀਨ ਰਹਿ ਗਈ, ਘੱਟੋ ਘੱਟ ਮੇਰੇ ਖਿਆਲ 20-25 ਥਾਂ ਤੇ ਇਹਨਾਂ ਨੇ ਮਤਲਬ ਪੰਜਾਬ ਦੇ ਵਿੱਚ, ਜਿਵੇਂ ਸਾਡੇ ਮਾਨਸਾ 212 ਕਿੱਲਾ ਕਰਿਆਗਾ, ਉਹ ਕੱਲ੍ਹ ਕਿਸਾਨ ਮੇਰੇ ਕੋਲੇ ਆ ਕੇ ਗਏ ਨੇ, ਮੇਰੇ ਦਫ਼ਤਰ ਆ ਕੇ ਗਏ ਨੇਗੇ। ਇਹ ਲੜਾਈ ਪੰਜਾਬ ਪੱਧਰ ਦੀ ਬਣੂ ਆਉਣ ਵਾਲੇ ਦਿਨਾਂ 'ਚ। ਫਿਰ ਇੱਥੇ ਇੰਨਾ ਕੁ ਇਕੱਠ ਨਹੀਂ ਰਹਿਣਾ, ਲੱਖਾਂ 'ਚ ਇਕੱਠ ਹੋਊਗਾ ਜੋ ਦੁਬਾਰੇ ਇਕੱਠ ਕਰਾਂਗੇ। ਹਾਂ, ਜੇ ਲੜਾਈ ਮੋਰਚੇ ਨੂੰ ਜਿੱਤਣ, ਫਿਰ ਮੋਰਚਾ ਲੜਾਈ ਲੜੂਗਾ, ਇਹਨਾਂ ਦੇ ਬੰਦੇ ਵਿੱਚ ਪਾਏ ਜਾਣਗੇ, ਜਿਹੜੀ ਇਹਨਾਂ ਦੀ ਕਮੇਟੀ ਹੈ, ਫਿਰ ਜੱਚ ਕੇ ਲੜਾਂਗੇ। ਜ਼ਮੀਨ ਜਮੂਨ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਉਹਨਾਂ ਨੂੰ ਜ਼ਮੀਨ ਦੇ ਦਈਏ, ਇਹ ਤਾਂ ਗੱਲ ਹੀ ਨਹੀਂ ਬਣ ਸਕਦੀ। ਅਸੀਂ ਤਾਂ 5 ਮਿੰਟ ਪਾਣੀ ਵੱਢਣ ਦੇ 20 ਸਾਲੀ ਸਜ਼ਾ ਕੱਟ ਲੈਂਦੇ ਹਾਂ, ਕੋਈ ਵੱਟ ਵੱਢ ਲੇ ਫਿਰ 20 ਸਾਲੀ ਸਜ਼ਾ, ਇਹ ਤਾਂ ਸਾਰੀ ਜ਼ਮੀਨ 'ਚ ਵੜਨ ਨੂੰ ਫਿਰਦੇ ਨੇ, ਐਂ ਕਿਵੇਂ ਵੜਨ ਦੇ ਦਾਂਗੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਅੰਦੋਲਨ ਸ਼ਾਂਤ ਰੱਖਾਂਗੇ।
ਪਰ ਗੱਲ ਐ ਵੈ, ਸਰਕਾਰ ਇਹ ਕਹਿੰਦੀ ਹੈ ਵੀ ਇਹੋ ਜਿਹੀਆਂ ਮੀਟਿੰਗਾਂ ਸੱਦਣਾ ਜਾਂ ਧਰਨੇ ਪ੍ਰਦਰਸ਼ਨ ਕਰਨਾ, ਇਹ ਕਿੱਥੇ ਨਾ ਕਿੱਥੇ ਤਾਂ ਲਾਏ ਜਾ ਰਹੇ ਆ ਵੀ ਜ਼ਮੀਨ ਦਾ ਰੇਟ ਵਧਾਉਣਾ, ਮਤਲਬ ਸਾਡੇ ਕੋਲ ਜ਼ਮੀਨ ਦਾ ਰੇਟ ਜਿਹੜਾ ਹੈ ਉਹ ਵੱਧ ਲੈਣਾ ਕਿਸਾਨਾਂ ਨੇ।
ਬਹੁਤ ਵਧੀਆ ਗੱਲ ਪੱਤਰਕਾਰ ਸਾਹਿਬ ਤਾਂ ਕਹੀ ਹੈ, ਇਹ ਮੈਨੂੰ ਵੀ ਜੱਚਦੀ ਹੈ। ਹੁਣ ਇਹਨਾਂ ਨੇ ਕਿਹਾ ਵੀ ਕਿਸਾਨ ਨੂੰ ਉਹ ਚੋਂ 2 ਕਨਾਲ ਦੇਵਾਂਗੇ 8 ਕਿੱਲੇ ਚੋਂ। ਅਸੀਂ ਕਹਾਂਗੇ ਵੀ ਅਸੀਂ 2 ਕਨਾਲ ਨਹੀਂ ਲੈਣੀਆਂ, ਵੀ ਕਿਸਾਨ ਐ ਮੰਨ ਜਾਣ ਵੀ ਪੈਸੇ ਲੈ ਲਾਂਗੇ। ਜੇ ਤਾਂ ਮਾੜੀ ਲੀਡਰਸ਼ਿਪ ਅਗਵਾਈ ਕਰਤੀ ਰਹਿ ਗਈ, ਮਾੜੀ ਹੋਈ, ਫਿਰ ਤਾਂ ਪੈਸਿਆਂ ਤੇ ਆ ਜੂ, ਪਰ ਜੇ ਤਕੜੀ ਲੀਡਰਸ਼ਿਪ ਆਈ ਫਿਰ ਉਹ ਪੈਸਿਆਂ ਤੇ ਨਹੀਂ ਆਉਂਦੀ, ਫਿਰ ਉਹ ਆਪਦੀ ਜ਼ਮੀਨ ਰੱਖੂਗੀ।
ਇਹ ਹੋਇਆ ਲੋਕਾਂ ਨਾਲ ਧੋਖਾ ਵੀ ਪੈਸੇ ਵਧਾ ਲਓ, ਸਮਝ ਰਹੇ ਗੱਲ, ਥੋੜ੍ਹੀ ਘਣੀ ਜ਼ਮੀਨ ਛੱਡ ਦਿਓ। ਮੈਂ ਦੁਬਾਰਾ ਫੇਰ ਕਹਿਣਾ, ਜੇ ਤਾਂ ਮਾੜੀ ਲੀਡਰਸ਼ਿਪ ਨੇ ਅਗਵਾਈ ਕੀਤੀ ਫੇਰ ਤਾਂ ਪੈਸਿਆਂ ਤੇ ਗੱਲ ਆਊ, ਤੇ ਨਹੀਂ ਅਸੀਂ ਜਿਹੜੇ ਸਾਡੇ ਮੋਰਚੇ ਨੇ ਅਗਵਾਈ ਕਰੀ, ਅਸੀਂ ਕੋਈ ਪੈਸਿਆਂ ਤੇ ਨਹੀਂ ਆਵਾਂਗੇ, ਅਸੀਂ ਕੋਈ ਜ਼ਮੀਨ ਨਹੀਂ ਦੇਵਾਂਗੇ, ਚਾਹੇ ਸਾਨੂੰ ਖੂਨ ਦਾ ਕਤਰਾ ਕਤਰਾ ਕਿਉਂ ਨਾ ਬਹਾਉਣਾ ਪੈ ਜੇ, ਜ਼ਮੀਨ ਨਹੀਂ ਛੱਡਾਂਗੇ।
ਭਾਵੇਂ ਜਿੰਨਾ ਮਰਜ਼ੀ ਕਰੋੜਾਂ ਦੀ ਆਫਰ ਹੋ ਜਾਏ। ਕਈ ਤਾਂ ਲੋਕ ਇਹ ਵੀ ਪੁੱਛਣ ਲੱਗ ਗਏ ਵੀ ਕਿੰਨੇ ਕੁ ਕਰੋੜ ਤੱਕ ਆਫਰ ਹੋਣਗੇ ਤਾਂ ਜਾ ਕੇ ਜ਼ਮੀਨ ਦੇਣਗੇ।
ਮੇਰਾ ਖਿਆਲ ਕਿਸਾਨਾਂ ਨੂੰ ਜ਼ਮੀਨ ਦੇਣੀ ਨਹੀਂ ਚਾਹੀਦੀ, ਪੈਸੇ ਦਾ ਜ਼ਮੀਨ ਦੇਣੀ ਨਹੀਂ ਚਾਹੀਦੀ। ਨਹੀਂ, ਨਾ ਨਾ, ਬਿਲਕੁਲ ਨਹੀਂ ਦੇਣੀ ਚਾਹੀਦੀ। ਜ਼ਮੀਨ ਸਾਡੀ ਮਾਂ ਹੈ, ਪਾਣੀ ਸਾਡਾ ਪਿਤਾ ਹੈ, ਧਰਤੀ ਹਵਾ ਮਾਤਾ ਹੈ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ।
ਪਰ ਗੱਲ ਹੈ ਵੀ ਜਦੋਂ ਕਾਰਪੋਰੇਟ ਘਰਾਣੇ ਆਉਂਦੇ ਜਾਂ ਕਲੋਨਾਈਜ਼ਰ ਆਉਂਦੇ ਆ, ਉਹਨਾਂ ਨੂੰ ਤਾਂ ਕਿਸਾਨ ਜ਼ਮੀਨ ਦੇ ਦਿੰਦੇ।
ਉਹ ਆਪ ਦਾ ਮਾਲਕ ਦਾ ਸਿੱਧਾ ਸੌਦਾ ਹੁੰਦਾ, ਜੋ ਕਲੋਨੀ ਬਣਾਉਣੀ ਹੈ, ਕਿਵੇਂ ਬਣਾਉਣੀ ਹੈ, ਠੀਕ ਹੈ ਨਾ। ਉਹ ਪਹਿਲਾਂ ਪਹਿਲਾਂ ਹੈਗਾ ਸੀ ਕਿਸਾਨ ਨੂੰ ਵੀ ਮੈਂ ਇੰਨੀ ਕੁ ਦੇ ਕੇ ਵੱਧ ਬਣਾ ਲੂੰ, ਪਰ ਹੁਣ ਜ਼ਮੀਨ ਕਿਤੇ ਮਿਲਣੀ ਨਹੀਂ। ਬਾਹਰ ਜਾਵਾਂਗੇ ਪੰਜਾਬ 'ਚ ਅਸੀਂ ਪੰਜਾਬੀ ਲੋਕ, ਸਾਡੀ ਬਹੁਤ ਬਾਹਰ ਕੋਈ ਸੁਰੱਖਿਆ ਨਹੀਂ। ਇਹ ਸਾਡੀ ਜਨਮ ਭੂਮੀ ਹੈ, ਇੱਥੇ ਸਾਡੀ ਸੁਰੱਖਿਆ, ਸਾਨੂੰ ਇੱਥੇ ਹੀ ਰਹਿਣਾ ਚਾਹੀਦਾ।
ਪਰ ਉਹ ਕਿਹੜੇ ਲੋਕ ਨੇ ਫਿਰ ਜਿਹੜੇ ਜ਼ਮੀਨਾਂ ਦੇਣ ਨੂੰ ਤਿਆਰ ਨੇ, ਜਿਹੜੇ ਕਹਿ ਵੀ ਰਹੇ ਆ ਹਾਂ, ਜਿਹੜੇ ਧੰਨਵਾਦ ਕਰ ਰਹੇ ਆ ਸਿੱਧਾ ਭਗਵੰਤ ਮਾਨ ਦਾ ਵੀ ਤੁਸੀਂ ਇਹੋ ਜਿਹੀ ਪਾਲਿਸੀ ਲੈ ਕੇ ਆ?
ਉਹ ਭਗਵੰਤ ਦੇ ਟੌਟ ਨੇ, ਉਹਦੀ ਪਾਰਟੀ ਦੇ ਟੌਟ ਕਹਾਂ ਕਿ ਜਾਂ ਕਹਦੇਗਾ ਜਾਂ ਸਰਕਾਰੀ ਬੰਦੇ ਕਹਾਂ, ਉਹ ਧੰਨਵਾਦ ਕਰਨਗੇ, ਦੂਜੇ ਲੋਕ ਧੰਨਵਾਦ ਨਹੀਂ ਕਰਦੇ।
ਪਰ ਤੁਹਾਨੂੰ ਲੱਗ ਰਿਹਾ ਵੀ ਇੱਥੇ ਕਿਸਾਨਾਂ ਦਾ ਕੋਈ ਫਾਇਦਾ ਹੈਗਾ ਇਸ ਪਾਲਿਸੀ ਦੇ ਵਿੱਚ?
ਜ਼ਮੀਨ ਦੇ ਅਸੀਂ ਸਾਡੇ ਪੰਜ ਵੱਡ ਵਡੇਰਿਆਂ ਨੇ ਚਾਰ ਪੰਜ ਸੰਘਰਸ਼ ਲੜੇ ਨੂੰ ਸਾਡਾ ਫਾਇਦਾ ਹੀ ਹੋਇਆ। ਧੰਨੇ ਭਗਤ ਨੇ ਲੜਿਆ, ਬੰਦਾ ਬਹਾਦਰ ਨੇ ਲੜੀ ਹੈ, ਮਜਾਰਾ ਲਹਿਰ ਨੇ ਲੜੀ ਹੈ, ਸਾਨੂੰ ਜ਼ਮੀਨ ਦੇ ਮਾਲਕ ਬਣਾਇਆ। ਤੂੰ ਅੱਜ ਮੇਰਾ ਖਿਆਲ ਹੈ 35% ਮਜ਼ਦੂਰ ਸਾਡੇ ਭਾਈ ਨੇ, ਉਹਨਾਂ ਕੋਲ ਜ਼ਮੀਨ ਨਹੀਂ। ਉਹਨਾਂ ਦੀ ਹਾਲਤ ਦੇਖ ਅੱਜ, ਅੱਜ ਉਹਨਾਂ ਦੀ ਹਾਲਤ ਦੇਖ। ਉਹਨੂੰ ਜੇ ਆਪਾਂ ਗੱਲ ਕਹਿ ਦਈਏ, ਇੱਥੇ ਜਿਹਦੇ ਕੋਲ ਕੁਛ ਨਹੀਂ ਉਹਨੂੰ ਅਸੀਂ ਪ੍ਰੋਲਤਾਰੀ ਕਹਿੰਦੇ ਹੁੰਦੇ ਹਾਂ। ਉਹਨੇ ਸਰੀਰ ਚੋਂ ਹੀ ਘਰ ਦਾ ਕਿਰਾਇਆ ਕੱਢਣਾ, ਸਰੀਰ ਚੋਂ ਹੀ ਰੋਟੀ ਕੱਢਣਾ, ਸਰੀਰ ਚੋਂ ਬੱਚੇ ਦੀ ਪੜ੍ਹਾਈ ਕੱਢਣੀ। ਜੇ ਕਿਸੇ ਕੋਲ ਘਰ ਹੈ ਤਾਂ ਸਰੀਰ ਤੋਂ ਘਰ ਦਾ ਕਿਰਾਇਆ ਲਹਿ ਗਿਆ। ਜਦੋਂ ਕੋਈ ਥੋੜ੍ਹੇ ਇੱਕ ਉਹਨੇ ਪਸ਼ੂ ਰੱਖ ਲਿਆ ਤਾਂ ਦੁੱਧ ਦਾ ਭਾਰ ਲਹਿ ਗਿਆ। ਜੇ ਉਹਦੇ ਕੋਲ ਕਿੱਲਾ ਜ਼ਮੀਨ ਆ ਗਈ ਤਾਂ ਉਹ ਕਣਕ ਦਾ ਭਾਰ ਲਹਿ ਗਿਆ। ਜੇ ਕਿਸਾਨ ਕੋਲੇ 5 ਕਿੱਲੇ ਜ਼ਮੀਨ ਹੈ, 5 ਕਿੱਲਿਆਂ ਦਾ ਉਹਨੂੰ ਸਹਾਰਾ ਮਿਲਦਾ ਹੈ, ਤੇ ਜਿਹਦੇ ਕੋਲੇ 15-20 ਕਿੱਲੇ ਨੇ ਉਹ ਤਾਂ ਫਿਰ ਵਿਹਲੇ ਮੁੱਛਾਂ ਨੂੰ ਵੱਟ ਦਿੰਦਾ, ਤੁਰਿਆ ਫਿਰਦਾ, ਨਜ਼ਾਰੇ ਲੈਂਦਾ ਹੈਗਾ। ਤੇ ਜ਼ਮੀਨ ਤੋਂ ਉਹਨਾਂ ਬਚਾਂਗੇ ਕਿਵੇਂ? ਮੇਰੇ ਕਰ ਜ਼ਮੀਨ ਤੇ ਨਹੀਂ ਕਬਜ਼ਾ ਹੋਣ ਦੇਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਏ।
ਇੱਕ ਇਹ ਵੀ ਗੱਲ ਹੈ ਵੀ ਦੂਜੇ ਪਾਸੇ ਲੋਕ ਇਹ ਵੀ ਕਹਿ ਰਹੇ ਆ ਵੀ ਮੁੱਲ ਸਹੀ ਮਿਲੇ। ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ ਵੀ ਮੁੱਲ ਸਹੀ ਮਿਲੇਗਾ ਤਾਂ ਲੋਕ ਜ਼ਮੀਨ ਦੇਣ ਨੂੰ ਤਿਆਰ ਵੀ ਹੋ ਜਾਣਗੇ। ਤੇ ਇਹ ਵੀ ਗੱਲ ਹੈ ਵੀ ਹੁਣ ਕਿਸਾਨਾਂ ਦੀ ਜ਼ਿੰਦਗੀ ਜਿਹੜੀ ਆ ਬਦਲਣ ਵਾਲੀ ਹੈ। ਤੇ ਸਭ ਤੋਂ ਵੱਡੀ ਗੱਲ ਕੀ ਅਰਬਨ ਅਸਟੇਟ ਦੀ ਇੱਥੇ ਲੋੜ ਹੈਗੀ ਆ?
ਅਸੀਂ ਲੀਡਰ ਮੁੱਲ ਤੇ ਨਹੀਂ ਮੰਨਾਂਗੇ। ਜੇ ਕੋਈ ਕਿਸਾਨ ਪਿੱਛੇ ਹਟੂ ਉਹਦੀ ਮਰਜ਼ੀ ਹੈ, ਅਸੀਂ ਉਹਨੂੰ ਰੋਕਾਂਗੇ। ਨਹੀਂ ਪੈਸੇ ਲੈਣੇ ਚਾਹੀਦੇ, ਅਸੀਂ ਪੈਸੇ ਤੇ ਨਹੀਂ ਆਵਾਂਗੇ, ਅਸੀਂ ਪੈਸਿਆਂ ਨੂੰ ਨਹੀਂ ਚੰਗਾ ਕਹਾਂਗੇ, ਅਸੀਂ ਚੰਗਾ ਕਹਾਂਗੇ ਸਾਡੇ ਕੋਲ ਸਾਡੀ ਜ਼ਮੀਨ ਰਹੇ।
ਪਰ ਇਹ ਵੀ ਗੱਲ ਹੈ ਵੀ ਸਰਕਾਰ ਨੇ ਪਹਿਲਾਂ ਇੱਕ ਨੋਟੀਫਿਕੇਸ਼ਨ ਕੱਢੀ ਇੱਥੇ ਦੀ 24,311 ਕਿੱਲੇ ਦੀ, ਉਸ ਤੋਂ ਬਾਅਦ ਕੁਝ ਕੁ ਦਿਨਾਂ ਬਾਅਦ ਇਹਦਾ ਤਾਂ ਵਿਰੋਧ ਹੋ ਹੀ ਰਿਹਾ ਸੀ, ਕੁਝ ਕੁ ਦਿਨਾਂ ਬਾਅਦ 10,000 ਮਤਲਬ 11,000 ਲਗਭਗ ਕਿੱਲਾ ਜਿਹੜਾ ਹੋਰ ਪੂਰੇ ਪੰਜਾਬ ਦਾ ਉਹਨਾਂ ਨੇ ਨਵੀਂ ਨੋਟੀਫਿਕੇਸ਼ਨ ਕੱਢਤੀ। ਮਤਲਬ ਇਹਦੀ ਅਜੇ ਕਨਫਿਊਜ਼ਨ ਹਟੀ ਨਹੀਂ, ਨਵੀਂ ਕੱਢਤੀ। ਸ਼ਾਇਦ ਉਹ ਇਸ ਤੋਂ ਬਾਅਦ ਤੁਸੀਂ ਗੱਲਾਂ ਕਰ ਰਹੇ ਹੋ, ਇਹ ਨਾ ਹੋਵੇ ਕੱਲ੍ਹ ਪਰਸੋਂ ਇੱਕ ਹੋਰ ਨਵੀਂ ਕੱਢ ਦੇ।
ਜੋ ਮਰਜ਼ੀ ਕੱਢਣ, ਜਿੰਨੇ ਉਹ ਕੱਢਣਗੇ ਓਨੇ ਲੋਕ ਮੈਦਾਨ 'ਚ ਆਉਣਗੇ। ਹੁਣ ਜਿਹਦੀ ਜ਼ਮੀਨ ਜਾਊ ਉਹਨੂੰ ਸੜਕ ਤੇ ਆਉਣਾ ਹੀ ਪਊਗਾ। ਮੈਂ ਅੱਜ ਵਾਲੇ ਅਖਬਾਰ 'ਚ ਪੰਜਾਬ ਜੀ ਨੂੰ ਦੇਖਿਆ, ਚੰਡੀਗੜ੍ਹ ਦੇ ਲਵੇ 9 ਸੈਂਟਰ ਹੋਰ ਬਣਾਉਣੇ ਨੇ।
ਜਦੋਂ ਸੈਂਟਰ ਬਣੇ ਉਹਨਾਂ ਬਣੇ ਹੋਏ ਨੇ, 9 ਹੋਰ ਬਣਾਉਣੇ ਨੇ, ਉਹਨੂੰ ਹੋਰ ਵਧਾਉਣਾ ਗਾਹਾਂ ਜਾਊ ਤਾਂ ਜ਼ਮੀਨ ਹੀ ਉਹਦੇ 'ਚ ਜਾਊਗੀ। ਅਸੀਂ ਜ਼ਮੀਨ ਵਾਸਤੇ ਲੜਾਂਗੇ, ਅਸੀਂ ਕੋਈ ਪੈਸੇ ਦੇ ਹੱਕ 'ਚ ਨਹੀਂ ਹੈਗੇ, ਪੈਸਾ ਨਹੀਂ ਲੈਣਾ ਚਾਹੀਦਾ।
ਪਰ ਤੁਹਾਨੂੰ ਤਾਂ ਸਿੱਧਾ ਸਿੱਧਾ ਉਹ ਚੈਲੰਜ ਹੀ ਕਰ ਦਿੰਦੇ ਆ ਜ਼ਰੂਰ, ਜਦੋਂ ਵੀ ਉਹ ਕਹਿੰਦੇ ਕਿਸਾਨ ਆਗੂ ਮੇਰੇ ਨਾਲ ਡਿਬੇਟ ਕਰ ਲੈਣ, ਖੁੱਲੀ ਡਿਬੇਟ ਰੱਖ ਲੈਣ।
ਅਸੀਂ ਕਦੋਂ ਭੱਜੇ ਹਾਂ? ਉਹ ਟਾਈਮ ਉਹਦਾ, ਸਮਾਂ ਉਹਦਾ, ਥਾਂ ਉਹਦਾ, ਆ ਗਈ ਸਮਝ ਗੱਲ? ਸਾਨੂੰ ਦੱਸੀ, ਉਹਦੇ ਆ ਜਾਂਗੇ।
ਪਿੱਛੇ ਉਹ ਬੈਠੇ ਤਾਂ ਸੀਗੇ, ਫਿਰ ਉਹ ਮੇਰੇ ਖਿਆਲ ਵਾਕਆਊਟ ਵੀ ਕਰਦੇ ਸੀ।
ਉਹ ਆਪ ਵਾਕਆਊਟ ਕਰਕੇ, ਅਸੀਂ ਤਾਂ ਨਹੀਂ ਵਾਕਆਊਟ ਕਰਿਆ। ਮੀਟਿੰਗ ਚੋਂ ਭੱਜ ਗਿਆ ਸੀ 3 ਤਰੀਕ ਚੋਂ, ਆਪ ਭੱਜਿਆ, ਅਸੀਂ ਤਾਂ ਨਹੀਂ ਭੱਜੇ, ਲੀਡਰ ਤਾਂ ਨਹੀਂ ਭੱਜੇ। ਹੁਣ ਸੱਦ ਲਏ ਅਸੀਂ, ਹੁਣ ਆ ਜਾਂਗੇ।
ਤਾਂ ਲੱਗਦਾ ਵੀ ਇਸ ਤਰੀਕੇ ਨਾਲ ਜਿਵੇਂ ਮੋਰਚਾ ਉੱਥੇ ਲੱਗਿਆ ਹੋਇਆ ਸੀ, ਉਹ ਮੋਰਚਾ ਵੀ ਚੱਕਿਆ ਗਿਆ, ਹੁਣ ਕੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਪਾਵਰ ਹੈ ਉਹ ਘਟਦੀ ਨਜ਼ਰ ਆ ਰਹੀ ਹੈ?
ਮਤਲਬ ਦਿੱਲੀ ਜਿੱਤ ਕੇ ਆਏ ਨਾ, ਇਹ ਤੁਹਾਡੇ ਸਾਹਮਣੇ ਆ, ਮਤਲਬ ਜਿੱਤ ਕੇ ਆਏ ਆ। ਉਹ ਕਿਸੇ ਨੇ ਕਹਿੰਦੇ ਵੀ ਕਾਹਦਾ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ। ਜੇ ਮੋਰਚਾ ਮਗਰਲਾ ਹਾਰਿਆ ਗਿਆ ਤਾਂ ਭਾਈਆਂ 'ਚ ਫੁੱਟ ਹੈ। ਜੇ ਭਾਈਆਂ 'ਚ ਏਕਤਾ ਹੋਊਗੀ ਫਿਰ ਕਦੇ ਮੋਰਚਾ ਨਹੀਂ ਹਾਰਦੇ, ਜਿੱਤਦੇ ਹੁੰਦੇ।
ਤਾਂ ਲੱਗਦਾ ਵੀ ਹੁਣ ਕਿਸਾਨ ਇਕੱਠੇ ਹੋਣਗੇ?
ਉਹ ਅਸੀਂ ਕਿਸਾਨਾਂ ਨੂੰ ਕਹਿਤਾ ਵੀ ਮੋਰਚੇ 'ਚ ਇਹ ਘੋਲ ਲਿਆਓ ਤੇ ਜਿਹੜੀ ਜਥੇਬੰਦੀ ਬਾਹਰ ਜਾਵੇ ਉਹ ਡਾਂਗ ਤੁਸੀਂ ਚੱਕਣੀ ਹੈ, ਚਾਹੇ ਰੁਲਦੂ ਸਿੰਘ
ਜਿਹੜੀ ਬਾਹਰ ਗਈ ਉਹ ਤੇ ਡਾਂਗ
ਉਹ ਤੇ ਡਾਂਗ ਫਿਰ ਉਹ ਚਾਹੇ ਰੁਲਦੂ ਸਿੰਘ ਬਾਹਰ ਜਾਵੇ, ਮੇਰੇ ਡਾਂਗ ਫਿਰੂਗੀ ਫਿਰ ਵੀ ਕਿਉਂ ਨਹੀਂ।
ਕਹਿਤੀ ਆ ਵੀ ਹੁਣ ਇਕੱਠੀਆਂ ਹੋਣਾ।
ਹਾਂ, ਵੀ ਸਾਰਿਆਂ ਨੂੰ ਇਕੱਠੇ ਕਰੋ, ਇਹ ਲੋਕ ਇਕੱਠੇ ਕਰਨਗੇ, ਸਰਕਾਰ ਇਕੱਠੇ ਕਰੂਗੀ, ਇਕੱਠੇ ਹੋਣਾ ਚਾਹੀਦਾ।
ਧੰਨਵਾਦ ਜੀ ਤੁਹਾਡਾ।
ਸਤਿ ਸ੍ਰੀ ਅਕਾਲ।
ਸੋ ਜਿਵੇਂ ਕਿ ਗੱਲਬਾਤ ਕੀਤੀ ਆ ਤੇ ਇਹਨਾਂ ਦਾ ਕਹਿਣਾ ਵੀ ਹੁਣ ਕਿਸਾਨ ਜਥੇਬੰਦੀਆਂ, ਸਭ ਤੋਂ ਵੱਡੀ ਗੱਲ ਹੈ, ਹੁਣ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਕਿਉਂਕਿ ਕਿਹਾ ਜਾਂਦਾ ਸੀ ਵੀ ਇਹ ਇਕੱਠੇ ਹੁਣ ਕਿਉਂ ਨਹੀਂ ਹੋ ਰਹੇ। ਤਾਂ ਇੱਕ ਵੱਡੀ ਗੱਲ ਹੈ, ਪੰਜਾਬ ਦੇ ਲਈ ਵੀ ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਅਕਸਰ ਕਹਿੰਦੇ ਆ ਲੋਕ ਵੀ ਜਿਹੜੇ ਮੋਰਚੇ ਇਹ ਨਹੀਂ ਜਿੱਤ ਪਾਉਂਦੇ, ਉਹਦੇ ਪਿੱਛੇ ਕਾਰਨ ਹੈ ਵੀ ਇਹ ਇਕੱਠੇ ਨਹੀਂ ਹੁੰਦੇ। ਤਾਂ ਸ਼ਾਇਦ ਮੈਂ ਕਹਾਂਗਾ ਵੀ ਹੁਣ ਪੰਜਾਬ ਦੀ ਗੱਲ ਜਿਹੜੀ ਹੈ ਉਹ ਵੀ ਇਹ ਇਕੱਠੇ ਰਲ ਕੇ, ਇਕੱਠੇ ਜਿਹੜੇ ਆ ਉਹ ਹੋ ਕੇ ਕਿਤੇ ਨਾ ਕਿਤੇ ਪੰਜਾਬ ਦੀ ਗੱਲ ਵੀ ਜਿਹੜੀ ਆ ਪਹੁੰਚਾਣਗੇ ਤੇ ਮੋਰਚੇ ਵੀ ਜਿਹੜੇ ਆ ਉਹ ਵੱਡੇ ਉਹ ਲੜ ਸਕਦੇ ਆ। ਸੋ ਹੁਣ ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਤੋਂ ਵੀ ਅਸਲ ਦੇ ਵਿੱਚ ਕੀ ਉਹਨਾਂ ਨੂੰ ਇਹ ਪਾਲਿਸੀ ਜਿਹੜੀ ਆ ਉਹ ਸਹੀ ਲੱਗਦੀ ਆ ਜਾਂ ਨਹੀਂ ਲੱਗਦੀ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।